ਜਿੰਨੀ ਜ਼ਿਆਦਾ ਪੁਰਾਣੀ ਚੀਜ਼ ਹੈਗੀ ਹੈ, ਉਹਨੂੰ ਪ੍ਰਾਇੋਰਟੀ ਤੇ ਡਿਜੀਟਾਈਜ਼ ਕਰਨਾ ਜ਼ਰੂਰੀ ਹੈਗਾ।
ਹੂੰ
ਜਿਹੜੀ ਕਿਤਾਬ ਵੀਹ ਸਾਲ ਪਹਿਲੇ ਛਪੀ ਹੈ, ਉਹਨੂੰ ਅਸੀਂ ਤੀਹ ਸਾਲ ਬਾਅਦ ਵੀ ਡਿਜੀਟਾਈਜ਼ ਕਰ ਸਕਦੇ ਹਾਂ, ਪਰ ਜਿਹੜੀ ਕਿਤਾਬ ਦੋ ਸੌ ਸਾਲ ਪਹਿਲੇ ਛਪੀ ਹੈ, ਉਹਨੂੰ ਤੇ ਅੱਜ ਪ੍ਰਾਇੋਰਟੀ ਤੇ ਡਿਜੀਟਾਈਜ਼ ਕਰਨਾ ਜ਼ਰੂਰੀ ਹੈਗਾ।
ਹੂੰ
ਦੁਨੀਆ ਦੇ ਵਿੱਚ ਜਿਹੜੇ ਡਿਜੀਟਾਈਜੇਸ਼ਨ ਪ੍ਰੋਜੈਕਟਸ ਹੋ ਰਹੇ ਹੈਗੇ ਆ ਜਾਂ ਹੋਏ ਹੈਗੇ ਆ, ਉਹਨਾਂ ਚੋਂ ਬਹੁਤੇ ਉਹ ਹੈਗੇ ਆ ਜਿਨ੍ਹਾਂ ਨੇ ਆਪਣੀਆਂ ਲਾਇਬ੍ਰੇਰੀਜ਼ ਡਿਜੀਟਾਈਜ਼ ਕੀਤੀਆਂ, ਜਿਨ੍ਹਾਂ ਦੇ ਆਪਣੇ ਲਾਇਬ੍ਰੇਰੀ 'ਚ ਕਿਤਾਬਾਂ ਪਈਆਂ ਸੀਗੀਆਂ ਤੇ ਉਹਨਾਂ ਨੇ ਉਹਨਾਂ ਨੂੰ ਡਿਜੀਟਾਈਜ਼ ਕਰਨਾ ਸ਼ੁਰੂ ਕੀਤਾ।
ਹੂੰ
ਅਸੀਂ ਇੱਕ ਯੂਨੀਕ ਪ੍ਰੋਜੈਕਟ ਹੈਗੇ ਹਾਂ ਜਿਨ੍ਹਾਂ ਕੋਲ ਆਪਣੇ ਕੋਲ ਕੁਝ ਨਹੀਂ ਸੀਗਾ। ਸਾਡੇ ਕੋਲ ਵੀ ਡੈਸਕਟਾਪ ਸੀਗੇ ਵੱਡੇ, ਪੰਦਰਾਂ ਪੰਦਰਾਂ ਇੰਚੀ ਸੀ ਆਰ ਟੀ ਮੋਨੀਟਰ ਸੀਗੇ ਸਾਡੇ ਕੋਲ। ਸੋ ਉਹਨੂੰ ਅਸੀਂ ਬੱਸ 'ਚ ਲੈ ਕੇ ਜਾਂਦੇ ਸੀ, ਲੋਕਾਂ ਨੂੰ ਪਿੰਡਾਂ ਜਾ ਕੇ ਦੱਸਦੇ ਸੀਗੇ ਕਿ ਜੀ ਜਦੋਂ ਤੁਹਾਡੀ ਚੀਜ਼ ਡਿਜੀਟਾਈਜ਼ ਹੋ ਜਾਏਗੀ, ਫਿਰ ਇਹ ਕੰਪਿਊਟਰ ਦੀ ਸਕਰੀਨ ਤੇ ਐਵੇਂ ਦਿਖੇਗੀ, ਹੂੰ ਤਾਂ ਉਹ ਸਾਨੂੰ ਪਰਮਿਸ਼ਨ ਦਿੰਦੇ ਸੀਗੇ ਡਿਜੀਟਾਈਜ਼ ਕਰਨ ਦੀ।
ਹੂੰ
ਮਤਲਬ ਮੇਰਾ ਅੰਦਾਜ਼ਾ ਹੈਗਾ ਅਸੀਂ ਦੋ ਹਜ਼ਾਰ ਅੱਠ ਨੌ ਤੋਂ ਬਾਅਦ ਰੇਅਰਲੀ ਕਿਸੇ ਨੂੰ ਅਪਰੋਚ ਕੀਤਾ ਹੋਵੇਗਾ।
ਅੱਛਾ, ਆਪਣੇ ਆਪ ਵੀ ਲੋਕਾਂ ਨੇ ਹੋਇਆ ਵੀ।
ਹਾਂ, ਤੇ ਸਾਡੇ ਕੋਲ ਅਸੀਂ ਹੁਣ ਤੱਕ ਅੱਠ ਕਰੋੜ ਤੋਂ ਵੱਧ ਪੇਜ ਡਿਜੀਟਾਈਜ਼ ਕਰ ਚੁੱਕੇ ਹਾਂ,
ਅੱਠ ਕਰੋੜ ਤੋਂ ਜ਼ਿਆਦਾ।
ਤੇ ਸਾਡੇ ਕੋਲ ਇਸ ਵਕਤ ਜਿੰਨਾ ਕੰਮ ਪੈਂਡਿੰਗ ਪਿਆ ਉਹ ਅਗਲੇ ਵੀਹ ਸਾਲ ਖਤਮ ਨਹੀਂ ਹੋ ਸਕਦਾ।
ਬੜੀ ਅਚੰਭੇ ਵਾਲੀਆਂ ਰਹਿੰਦੀਆਂ ਹੋਣੀਆਂ, ਬੱਚੇ ਜਦ ਦੇਖਦੇ ਨੇ ਇਹਨਾਂ ਨੂੰ ਵੀ ਇਹ ਇਸ ਤਰ੍ਹਾਂ ਦਾ ਸੀ ਸਾਡਾ ਪੁਰਾਣਾ ਪੰਜਾਬ ਜਾਂ ਪੰਜਾਬ 'ਚ ਉਸ ਸਮੇਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ।
ਮੈਂ ਮੇਰੇ ਦੋਸਤ ਆਏ ਹੋਏ ਸੀਗੇ ਹੁਣੇ, ਮੈਂ ਉਹਨਾਂ ਨਾਲ ਇਹੀ ਗੱਲ ਕਰ ਰਿਹਾ ਸੀ ਕਿ ਆਫਿਸ ਵਿੱਚ, ਕਿਉਂਕਿ ਅਸੀਂ ਤੇ ਇਹ ਚੀਜ਼ਾਂ ਰੋਜ਼ ਦੇਖਦੇ ਹਾਂ, ਅਸੀਂ ਤੇ ਹੁਣ ਤੱਕ ਇੰਨੀਆਂ ਇੰਨਾ ਕੁਝ ਅਸੀਂ ਦੇਖ ਚੁੱਕੇ ਹਾਂ ਪਿਛਲੇ ਵੀਹ ਇੱਕੀ ਸਾਲਾਂ ਵਿੱਚ, ਤਾਂ ਇਹਨਾਂ ਚੋਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਲਈ ਕਾਮਨ ਹੋ ਜਾਂਦੀਆਂ ਹੈਗੀਆਂ।
ਦੇਖ ਰਹੇ ਹੋ।
ਪਰ ਜਦੋਂ ਅਸੀਂ ਉਹਨਾਂ ਨੂੰ, ਜਦੋਂ ਬੱਚੇ ਦੇਖਦੇ ਹੈਗੇ, ਅਗਲੀ ਜਨਰੇਸ਼ਨ ਜਿਨ੍ਹਾਂ ਲਈ ਆਪਾਂ ਲਾਈ ਹੈ, ਤਾਂ ਉਹਨਾਂ ਲਈ ਤੇ ਹਰ ਇੱਕ ਤਸਵੀਰ ਨਵੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ। ਪੁਰਾਣੇ ਜਦੋਂ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਅਲੱਗ-ਅਲੱਗ ਢੰਗ ਦੇ ਨਾਲ ਕਈ ਥਾਵਾਂ ਦੇ ਉੱਤੇ ਇਤਿਹਾਸ ਨੂੰ ਸਾਂਭਿਆ ਗਿਆ, ਪਰ ਜਿਉਂ-ਜਿਉਂ ਹੁਣ ਯੁੱਗ ਬਦਲ ਰਿਹਾ ਤੇ ਉਹਦੇ ਨਾਲ ਦੇਖਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਖਤਮ ਹੋ ਰਹੀਆਂ ਨੇ। ਕਈ ਪੇਪਰਾਂ ਦੇ, ਖੈਰ ਪੁਰਾਣੇ ਸਮੇਂ ਦੇ ਪੇਪਰ ਨੇ ਉਹ ਜਿਹੜੇ ਹਜੇ ਵੀ ਕਈ ਮੌਜੂਦ ਨੇ, ਪਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਪੇਪਰਾਂ ਦੀ ਇੱਕ ਮਿਆਦ ਹੈਗੀ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਉਂਦੇ ਸਮੇਂ ਦੇ ਲਈ, ਫਿਊਚਰ ਦੇ ਲਈ ਤੇ ਆਉਂਦੀਆਂ ਪੀੜ੍ਹੀਆਂ ਦੇ ਵਾਸਤੇ ਸਾਂਭਣ ਦਾ ਕੰਮ ਪੰਜਾਬ ਡਿਜੀਟਲ ਲਾਇਬ੍ਰੇਰੀ ਕਰ ਰਹੀ ਹੈ। ਖਾਸ ਤੌਰ ਤੇ ਜਿਹੜਾ ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ ਉਹ ਵਿਲੱਖਣ ਜਿਹੜੀਆਂ ਚੀਜ਼ਾਂ ਸਾਡੇ ਕੋਲ ਅੱਜ ਵੀ ਹਜੇ ਮੌਜੂਦ ਨੇ ਜਾਂ ਜੇ ਕਹੀਏ ਕਿ ਆਖਰੀ ਦੌਰ ਦੇ ਵਿੱਚ ਨੇ, ਤਾਂ ਉਹਨਾਂ ਨੂੰ ਡਿਜੀਟਲਾਈਜ਼ ਢੰਗ ਦੇ ਨਾਲ ਸਾਂਭਣ ਦੀ ਜਿਹੜੀ ਕੋਸ਼ਿਸ਼ ਹੈ ਉਹ ਪੰਜਾਬ ਡਿਜੀਟਲ ਲਾਇਬ੍ਰੇਰੀ ਕਰ ਰਹੀ ਆ। ਮੇਰੇ ਪਿੱਛੇ ਤੁਸੀਂ ਜਿੰਨੀਆਂ ਤਸਵੀਰਾਂ ਦੇਖੋਗੇ, ਆਸੇ-ਪਾਸੇ ਜਿੰਨਾ ਵੀ ਘੁਮਾ ਕੇ ਦੇਖੋਗੇ, ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ, ਕਿਉਂਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਜਾਣਿਆ ਜਾਂਦਾ ਉਹਨਾਂ ਦੇ ਉਸ ਸਮੇਂ ਦੇ ਕਾਰਜਕਾਲ ਨੂੰ, ਤਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਗੁਰਦੁਆਰਾ ਸਾਹਿਬਾਨਾਂ ਦੀ ਹੋਵੇ ਗੱਲ ਜਾਂ ਫਿਰ ਕਈ ਸਾਡੇ ਗ੍ਰੰਥ ਸਾਹਿਬਾਨਾਂ ਨੂੰ ਲੈ ਕੇ ਹੋਵੇ, ਤਾਂ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਡਿਜੀਟਲ ਕਰਨ ਨੂੰ ਲੈ ਕੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਆਖਰ ਕੀ ਕੁਝ ਚੀਜ਼ਾਂ ਸਮੇਟੀਆਂ ਗਈਆਂ ਨੇ, ਕੀ ਕੁਝ ਚੀਜ਼ਾਂ ਨੂੰ ਹੋਰ ਅੱਗੇ ਕਰਨ ਦੀ ਕੋਸ਼ਿਸ਼ ਹੈ, ਸਾਡੇ ਨਾਲ ਦਵਿੰਦਰਪਾਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹ ਦੇਖਦੇ ਨੇ, ਇਹਦੀ ਦੇਖ ਰੇਖ ਕਰਦੇ ਨੇ ਪੂਰੇ ਪ੍ਰੋਜੈਕਟ ਦੀ।
ਦਵਿੰਦਰਪਾਲ ਜੀ, ਦੇਖਿਆ ਜਾਵੇ ਕੰਮ ਤਾਂ ਬਹੁਤ ਮੁਸ਼ਕਿਲ ਆ ਇਹ, ਪਰ ਸ਼ੁਰੂਆਤ ਜਦੋਂ ਕਰੀ ਤੁਸੀਂ, ਇੱਕ ਕੀ ਸੋਚ ਸੀ ਮਨ ਦੇ ਵਿੱਚ, ਕੀ ਪ੍ਰੋਜੈਕਟ ਆਪਦੇ ਪਹਿਲਾਂ ਤਾਂ ਦਿਮਾਗ ਦੇ ਵਿੱਚ ਆਇਆ ਜਿਹਨੂੰ ਫਿਰ ਤੁਸੀਂ ਅੱਗੇ ਡਿਜੀਟਲਾਈਜ਼ ਕਰਨ ਦੀ ਸੋਚੀ, ਤੇ ਸ਼ੁਰੂਆਤ ਹੋਈ ਕਿੱਥੋਂ ਸੀਗੀ, ਕਿਹੜੇ ਪੰਨਿਆਂ ਤੋਂ ਸ਼ੁਰੂਆਤ ਹੋਈ?
ਸਤਿ ਸ਼੍ਰੀ ਅਕਾਲ ਜੀ, ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ। ਬੇਸਿਕਲੀ ਉਹ ਹੈਗਾ ਕਿ ਜਦੋਂ ਵੀ ਟੈਕਨੋਲੋਜੀ ਚੇਂਜ ਹੁੰਦੀ ਹੈ ਨਾ, ਉਦੋਂ ਸਾਡੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਪੁਰਾਣੀ ਟੈਕਨੋਲੋਜੀ 'ਚ ਰਹਿ ਜਾਂਦੀਆਂ, ਨਵੀਂ ਟੈਕਨੋਲੋਜੀ 'ਚ ਨਹੀਂ ਆਉਂਦੀਆਂ ਹੈਗੀਆਂ ਨਾ।
ਸ਼ਿਫਟ ਨਹੀਂ
ਜਿਵੇਂ ਤੁਸੀਂ ਵੀ ਜਿਹੜੇ ਇਕਵਿਪਮੈਂਟ ਯੂਜ਼ ਕਰਦੇ ਹੈਗੇ ਹੋ, ਜਿਹੜੀਆਂ ਤੁਹਾਡੀਆਂ ਪੁਰਾਣੀਆਂ ਰਿਕਾਰਡਿੰਗਸ ਹੈ ਉਹ ਕੈਸੇਟਸ ਵਿੱਚ ਹੋਣਗੀਆਂ, ਜਿਹੜੀਆਂ ਕਿ ਹੁਣ ਕੰਮ ਨਹੀਂ ਆਉਂਦੀਆਂ ਹੈਗੀਆਂ।
ਹੂੰ ਹੂੰ
ਸੋ ਉਵੇਂ ਹੀ ਜਿਵੇਂ ਤੁਸੀਂ ਕਿਤਾਬਾਂ ਦਾ ਜ਼ਿਕਰ ਕੀਤਾ, ਜੋ ਕਿਤਾਬਾਂ ਵਿੱਚ ਲਿਖਿਆ ਹੋਇਆ ਜਦ ਤੱਕ ਉਹ ਕੰਪਿਊਟਰ 'ਚ ਨਹੀਂ ਆਏਗਾ ਤਾਂ ਉਹ ਅਗਲੀਆਂ ਜਨਰੇਸ਼ਨਸ ਨਹੀਂ ਪੜ੍ਹ ਸਕਣਗੀਆਂ।
ਹੂੰ
ਸੋ ਇਹ ਸਾਨੂੰ ਅਹਿਸਾਸ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਬਾਅਦ ਹੋਣਾ ਸ਼ੁਰੂ ਹੋ ਗਿਆ ਸੀਗਾ।
ਹੂੰ ਹੂੰ
ਪਰ ਫਾਈਨਲੀ ਅਸੀਂ ਦੋ ਹਜ਼ਾਰ ਦੋ 'ਚ ਡਿਸੀਜਨ ਲਿਆ ਕਿ ਜੇ ਇਸ ਪ੍ਰੋਜੈਕਟ 'ਤੇ ਜ਼ਿੰਦਗੀ ਲੱਗ ਜੇ ਤਾਂ ਕੋਈ ਘਾਟੇ ਵਾਲਾ ਸੌਦਾ ਨਹੀਂ ਹੈਗਾ।
ਹੂੰ
ਸੋ ਉਹ ਸੋਚ ਕੇ ਅਸੀਂ ਦੋ ਹਜ਼ਾਰ ਤਿੰਨ ਵਿੱਚ ਮੈਂ ਤੇ ਮੇਰੇ ਦੋਸਤ ਹਰਿੰਦਰ ਸਿੰਘ ਹੈਗੇ ਆ ਅਮਰੀਕਾ ਵਿੱਚ, ਅਸੀਂ ਦੋਨਾਂ ਨੇ ਰਲ ਕੇ ਇਹ ਸੰਸਥਾ ਸ਼ੁਰੂ ਕੀਤੀ ਕਿ ਪੰਜਾਬ ਦੀ ਜਿੰਨੀ ਵੀ ਯਾਦਾਸ਼ਤ ਹੈਗੀ ਹੈ ਉਹਨੂੰ ਅਸੀਂ ਡਿਜੀਟਾਈਜ਼ ਕਰੀਏ।
ਹੂੰ
ਜਿਹਨੂੰ ਅਤੇ ਜਿਹਨੂੰ ਅਸੀਂ ਇਤਿਹਾਸ ਕਹਿੰਦੇ ਹੈਗੇ ਆ, ਉਹ ਐਕਚੁਅਲੀ ਸਾਡੀ ਮੈਮਰੀ ਹੈ, ਸਾਡੀ ਯਾਦਾਸ਼ਤ ਹੈ ਉਹ।
ਹੂੰ ਹੂੰ ਹੂੰ
ਤੇ ਜੋ ਸਾਡੀ ਯਾਦਾਸ਼ਤ ਦੇ ਵਿੱਚ ਹੁੰਦਾ ਹੈਗਾ ਉਹੀ ਅਸੀਂ ਕਰਦੇ ਹਾਂ।
ਸਭ ਤੋਂ ਜ਼ਿਆਦਾ ਜਿਵੇਂ ਜਿਵੇਂ ਲੈਟਰ ਪਏ ਨੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ, ਇਹ ਜੇ ਦੇਖਿਆ ਜਾਵੇ ਜਿਵੇਂ ਹੁਣ ਇਹਨਾਂ ਨੂੰ ਤੁਸੀਂ ਸੰਜੋ ਲਿਆ ਅੱਗੇ ਡਿਜੀਟਲ ਢੰਗ ਦੇ ਨਾਲ, ਚਲੋ ਇੱਕ ਲੰਮਾ ਦੌਰ ਅੱਗੇ ਦੇਖੇ ਜਾਣਗੇ ਇਹ, ਜੇਕਰ ਇਹਨਾਂ ਨੂੰ ਆਪਾਂ ਇੱਥੇ ਛੱਡ ਛੱਡ ਦਈਏ ਤਾਂ ਉਹ ਕਿੰਨੀ ਕੁ ਮਿਆਦ ਤੁਸੀਂ ਦੇਖਦੇ ਹੋ ਜੀ ਉਹ ਪੰਨਿਆਂ ਦੀ ਜਿਹੜੇ ਤੁਸੀਂ ਡਿਜੀਟਲ ਡਿਜੀਟਲੀ ਤੌਰ ਤੇ ਕੈਦ ਕੀਤੇ ਨੇਗੇ, ਉਹਨਾਂ ਦੀ ਕਿੰਨੀਆਂ ਕੁ ਨੇਗੀਆਂ, ਹੋਰ ਅੱਗੇ ਕਿੰਨਾ ਕੁ ਸਮਾਂ ਚੱਲ ਸਕਦੇ ਸੀ?
ਹੂੰ ਜਿਹੜੇ ਓਰੀਜਨਲਸ ਹੈਗੇ ਆ, ਇੱਕ ਤਾਂ ਜਿਹੜੀ ਤੁਸੀਂ ਗੱਲ ਕਹੀ ਕਿ ਕਾਗਜ਼ ਹੈ ਉਹਦੀ ਮਿਆਦ ਹੈਗੀ ਹੈ, ਹੈਨਾ।
ਹਾਂ, ਹੂੰ
ਨੌਲੇਜ ਜਿਹੜੀ ਹੈਗੀ ਹੈ, ਨੌਲੇਜ ਨੇ ਕਿਸੇ ਮੀਡੀਅਮ ਦੇ ਉੱਪਰ ਟਰੈਵਲ ਕਰਨਾ ਹੈਗਾ, ਹੈਨਾ, ਜਾਂ ਸਾਡੀ ਯਾਦਾਸ਼ਤ ਵਿੱਚ ਰਹੇਗਾ ਉਹ, ਜਾਂ ਕਾਗਜ਼ ਤੇ ਰਹੇਗਾ, ਜਾਂ ਕੰਪਿਊਟਰ 'ਚ ਰਹੇਗਾ।
ਹੂੰ
ਸੋ ਹਰ ਇੱਕ ਜਿਹੜਾ ਮੀਡੀਅਮ ਹੈਗਾ ਉਹਦੀ ਮਿਆਦ ਹੈ। ਪੇਪਰ ਕਿਵੇਂ ਬਣਿਆ ਸੀਗਾ ਉਹ ਉਹਦੀ ਮਿਆਦ ਤੈਅ ਕਰਦਾ, ਉਹਦੇ ਵਿੱਚ ਕਿੰਨਾ ਐਸਿਡ ਹੈਗਾ ਬਣਨ ਵਕਤ ਉਹ ਉਹਦੀ ਮਿਆਦ ਤੈਅ ਕਰਦਾ ਹੈਗਾ। ਜਿਹੜੇ ਸਾਡੇ ਪੁਰਾਣੇ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇਖਦੇ ਹਾਂ ਅਸੀਂ, ਹੈ ਨਾ, ਜਾਂ ਅਸੀਂ ਯੂਰਪ ਦੇ ਵਿੱਚ ਛਪੀਆਂ ਹੋਈਆਂ ਸੋਲ੍ਹਵੀਂ ਸਦੀ ਦੀਆਂ ਕਿਤਾਬਾਂ ਦੇਖਦੇ ਹੈਗੇ ਹਾਂ, ਉਹ ਨਵੀਆਂ ਲੱਗਦੀਆਂ ਹੈਗੀਆਂ, ਕਿਉਂਕਿ ਉਹ ਪੇਪਰ ਕਾਗਜ਼ ਹੈਂਡਮੇਡ ਪੇਪਰ ਹੁੰਦਾ ਸੀਗਾ ਜਿਹਦੇ ਵਿੱਚ ਐਸਿਡ ਨਹੀਂ ਪੈਂਦਾ ਸੀ।
ਹੂੰ ਹੂੰ
ਸੋ ਉਹਦੇ ਕਰਕੇ ਉਹਦੀ ਮਿਆਦ ਬੜੀ ਜ਼ਿਆਦਾ ਹੁੰਦੀ ਸੀ। ਜਿਹੜਾ ਹੁਣ ਪਿਛਲੇ ਡੇਢ ਸੌ ਸਾਲ 'ਚ ਪੇਪਰ ਬਣ ਰਿਹਾ ਉਹਦੀ ਮਿਆਦ ਬਹੁਤ ਘੱਟ ਹੈ।
ਹੂੰ
ਜਿਹੜਾ ਨਿਊਜ਼ ਪ੍ਰਿੰਟ ਹੁੰਦਾ ਉਹਦੀ ਮਿਆਦ ਤਾਂ ਹਫ਼ਤਾ ਹੀ ਹੁੰਦੀ ਹੈਗੀ।
ਹੂੰ
ਸੋ ਜਿਹੜੀਆਂ ਚੀਜ਼ਾਂ ਵੀ ਕਾਗਜ਼ ਦੇ ਉੱਪਰ ਹੈਗੀਆਂ ਉਹ ਉਹਨਾਂ 'ਚੋਂ ਬਹੁਤੀਆਂ ਚੀਜ਼ਾਂ ਅਗਲੇ ਸੌ ਸਾਲ ਨਹੀਂ ਕੱਢ ਸਕਦੀਆਂ।
ਯਾਨੀ ਕਿ ਉਹਨਾਂ ਦੀ ਤਾਂ ਇੱਕ ਪਤਾ ਹੀ ਹੈ ਵੀ ਉਹਨਾਂ ਨੇ ਖਤਮ ਤਾਂ ਹੋਣਾ ਹੀ ਹੈਗਾ।
ਹਾਂ, ਉਹਨੂੰ ਆਲਰੇਡੀ ਸੌ ਸੌ ਸਾਲ ਹੋ ਚੁੱਕੇ ਹੈਗੇ ਆ, ਵੱਧ ਵੀ ਹੋ ਚੁੱਕੇ ਆ, ਤਾਂ ਅਗਲੇ ਪੰਜਾਹ ਸੌ ਸਾਲ 'ਚ ਉਹਨਾਂ ਨੇ ਸਭ ਨੇ ਖਤਮ ਹੋ ਜਾਣਾ ਹੈਗਾ।
ਹੂੰ ਹੂੰ ਇਹਦੇ 'ਚ ਜੇ ਦੇਖਿਆ ਜਾਵੇ ਜੀ ਜਿੰਨਾ ਸਭ ਤੋਂ ਜ਼ਿਆਦਾ ਜੇ ਕਿਹਾ ਜਾਵੇ ਇੱਕ ਜਿਹਨੂੰ ਚੈਲੰਜ ਕਹਿ ਦਿੰਦੇ ਆ ਵੀ ਸਾਡੇ ਵਾਸਤੇ ਹੈਗਾ, ਪਰੇਸ਼ਾਨੀ ਤਾਂ ਨਾ ਕਹੀਏ ਕਿਉਂਕਿ ਸਾਡਾ ਇਹ ਇਤਿਹਾਸ ਹੈਗਾ, ਉਹ ਚੈਲੰਜੇਬਲ ਸਭ ਤੋਂ ਜ਼ਿਆਦਾ ਕਿਹੜੀਆਂ ਸਮੇਂ ਦੀਆਂ ਚੀਜ਼ਾਂ ਨੇ, ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਸਮੇਂ ਜਾਂ ਉਦੋਂ ਵੀ ਪਹਿਲਾਂ ਦੀਆਂ ਚੀਜ਼ਾਂ ਹੈਗੀਆਂ ਨੇ?
ਦੇਖੋ, ਜਿੰਨੀ ਜ਼ਿਆਦਾ ਪੁਰਾਣੀ ਚੀਜ਼ ਹੈਗੀ ਹੈ ਉਹਨੂੰ ਪ੍ਰਾਇਰਟੀ ਤੇ ਡਿਜੀਟਾਈਜ਼ ਕਰਨਾ ਜ਼ਰੂਰੀ ਹੈਗਾ।
ਹੂੰ
ਜਿਹੜੀ ਕਿਤਾਬ ਵੀਹ ਸਾਲ ਪਹਿਲੇ ਛਪੀ ਹੈ, ਉਹਨੂੰ ਅਸੀਂ ਤੀਹ ਸਾਲ ਬਾਅਦ ਵੀ ਡਿਜੀਟਾਈਜ਼ ਕਰ ਸਕਦੇ ਹਾਂ, ਪਰ ਜਿਹੜੀ ਕਿਤਾਬ ਦੋ ਸੌ ਸਾਲ ਪਹਿਲੇ ਛਪੀ ਹੈ, ਉਹਨੂੰ ਤੇ ਅੱਜ ਪ੍ਰਾਇਰਟੀ ਤੇ ਡਿਜੀਟਾਈਜ਼ ਕਰਨਾ ਜ਼ਰੂਰੀ ਹੈਗਾ।
ਹੂੰ
ਸੋ ਪ੍ਰਾਇਰਟੀ ਉਹਨਾਂ ਚੀਜ਼ਾਂ ਨੂੰ ਹੀ ਹੈਗੀ ਹੈ ਜਿਹੜੀਆਂ ਪੁਰਾਣੀਆਂ ਛਪੀਆਂ ਹੋਈਆਂ, ਭਾਵੇਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਸੰਬੰਧ ਵਿੱਚ ਹੋਣ ਜਾਂ ਕਿਸੇ ਦੇ ਸੰਬੰਧ ਵਿੱਚ ਵੀ ਹੋਣ, ਕਿਉਂਕਿ ਜਿਹੜਾ ਸਾਡਾ ਪ੍ਰੋਜੈਕਟ ਹੈਗਾ ਉਹ ਪੰਜਾਬ ਦੀ ਯਾਦਾਸ਼ਤ ਬਾਰੇ ਹੈ, ਕੱਲੀ ਸਿੱਖ ਮੈਮਰੀ, ਸਿੱਖ ਇਤਿਹਾਸ ਬਾਰੇ ਨਹੀਂ ਹੈਗਾ।
ਹੂੰ ਹੂੰ
ਉਹ ਪੰਜਾਬ ਦਾ ਜਿੰਨਾ ਵੀ ਵਿਰਸਾ ਹੈ ਪਿਛਲੇ ਹਜ਼ਾਰਾਂ ਸਾਲਾਂ ਦਾ, ਉਹ ਅਸੀਂ ਸਾਰਾ ਹੀ ਸਾਂਭ ਰਹੇ ਹੈਗੇ।
ਓਕੇ। ਹੂੰ ਇਹ ਸਰਚ ਰਹਿੰਦੀ ਕਿਵੇਂ ਹੈ ਜੀ? ਵੀ ਕਿਉਂਕਿ ਹਰ ਇੱਕ ਬੰਦੇ ਦੇ ਮਨ 'ਚ ਖਿਆਲਾਤ ਆਉਂਦਾ ਵੀ ਕਿਵੇਂ ਲੱਭਦੇ ਹੋ ਫਿਰ, ਕਿਵੇਂ ਤੱਕ ਉਹਨਾਂ ਤੱਕ ਪਹੁੰਚ ਕਿਵੇਂ ਹੁੰਦੀ ਹੈਗੀ? ਇਹ ਇੱਕ ਇਹ ਉਹ ਜਰਨੀ ਕੀ ਹੈਗੀ?
ਸਾਡਾ ਬੜਾ ਵੱਡਾ ਚੈਲੰਜ ਸੀਗਾ ਉਹ ਸਾਡੇ ਵਾਸਤੇ ਜਦੋਂ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਹੈਗਾ।
ਹਾਂ, ਕਿਉਂਕਿ ਇਹ ਹੁੰਦਾ ਵੀ ਸ਼ੁਰੂ ਕਿੱਥੋਂ ਕਰੀਏ ਆਪਾਂ।
ਹਾਂਜੀ, ਦੁਨੀਆ ਦੇ ਵਿੱਚ ਜਿਹੜੇ ਡਿਜੀਟਾਈਜੇਸ਼ਨ ਪ੍ਰੋਜੈਕਟਸ ਹੋ ਰਹੇ ਹੈਗੇ ਆ ਜਾਂ ਹੋਏ ਹੈਗੇ ਆ, ਉਹਨਾਂ ਚੋਂ ਬਹੁਤੇ ਉਹ ਹੈਗੇ ਆ ਜਿਨ੍ਹਾਂ ਨੇ ਆਪਣੀਆਂ ਲਾਇਬ੍ਰੇਰੀਜ਼ ਡਿਜੀਟਾਈਜ਼ ਕੀਤੀਆਂ, ਜਿਨ੍ਹਾਂ ਦੇ ਆਪਣੇ ਲਾਇਬ੍ਰੇਰੀ 'ਚ ਕਿਤਾਬਾਂ ਪਈਆਂ ਸੀਗੀਆਂ ਤੇ ਉਹਨਾਂ ਨੇ ਉਹਨਾਂ ਨੂੰ ਡਿਜੀਟਾਈਜ਼ ਕਰਨਾ ਸ਼ੁਰੂ ਕੀਤਾ।
ਹੂੰ ਹੂੰ ਹੂੰ
ਅਸੀਂ ਇੱਕ ਯੂਨੀਕ ਪ੍ਰੋਜੈਕਟ ਹੈਗੇ ਹਾਂ ਜਿਨ੍ਹਾਂ ਕੋਲ ਆਪਣੇ ਕੋਲ ਕੁਝ ਨਹੀਂ ਸੀਗਾ।
ਹੂੰ
ਸਾਡੇ ਕੋਲ ਸਿਰਫ ਮਿਸ਼ਨ ਸੀਗਾ ਕਿ ਇਹ ਕਰਨਾ ਹੈਗਾ ਤੇ ਅਸੀਂ ਉਹਨੂੰ ਲੈ ਕੇ ਫੀਲਡ ਵਿੱਚ ਆਏ। ਕਿਤਾਬਾਂ ਸਾਰੀਆਂ ਹੋਰਾਂ ਕੋਲ ਸੀ। ਸੋ ਸ਼ੁਰੂ ਵਾਲੇ ਸਾਲਾਂ ਵਿੱਚ, ਦੋ ਹਜ਼ਾਰ ਤਿੰਨ ਦੀ ਮੈਂ ਗੱਲ ਕਰ ਰਿਹਾ, ਲੋਕਾਂ ਨੂੰ ਪਤਾ ਹੀ ਨਹੀਂ ਸੀ ਡਿਜੀਟਾਈਜੇਸ਼ਨ ਕੀ ਹੁੰਦੀ ਹੈਗੀ ਹੈ।
ਹੂੰ
ਬਹੁਤੀ ਦੁਨੀਆ ਨੇ ਉਦੋਂ ਕੰਪਿਊਟਰ ਵੀ ਨਹੀਂ ਸੀ ਦੇਖਿਆ ਹੋਇਆ, ਹੈ ਨਾ?
ਹਾਂ ਬਿਲਕੁਲ।
ਤਾਂ ਉਹਨਾਂ ਨੂੰ ਜਾ ਕੇ ਸਮਝਾਉਣਾ ਪੈਂਦਾ ਸੀਗਾ। ਸਾਡੇ ਕੋਲ ਵੀ ਡੈਸਕਟਾਪ ਸੀਗੇ ਵੱਡੇ, ਪੰਦਰਾਂ ਪੰਦਰਾਂ ਇੰਚੀ ਸੀ ਆਰ ਟੀ ਮੋਨੀਟਰ ਸੀਗੇ ਸਾਡੇ ਕੋਲ।
ਹੂੰ ਹੂੰ
ਸੋ ਉਹਨੂੰ ਅਸੀਂ ਬੱਸ 'ਚ ਲੈ ਕੇ ਜਾਂਦੇ ਸੀ, ਲੋਕਾਂ ਨੂੰ ਪਿੰਡਾਂ ਜਾ ਕੇ ਦੱਸਦੇ ਸੀਗੇ ਕਿ ਜੀ ਜਦੋਂ ਤੁਹਾਡੀ ਚੀਜ਼ ਡਿਜੀਟਾਈਜ਼ ਹੋ ਜਾਏਗੀ, ਫਿਰ ਇਹ ਕੰਪਿਊਟਰ ਦੀ ਸਕਰੀਨ ਤੇ ਐਵੇਂ ਦਿਖੇਗੀ।
ਹੂੰ
ਹੂੰ ਤਾਂ ਉਹ ਸਾਨੂੰ ਪਰਮਿਸ਼ਨ ਦਿੰਦੇ ਸੀਗੇ ਡਿਜੀਟਾਈਜ਼ ਕਰਨ ਦੀ।
ਕਨਵਿੰਸ ਕਰਨਾ ਵੀ ਇੱਕ ਚੈਲੰਜ ਹੀ ਸੀ।
ਉਹ ਬੜਾ ਵੱਡਾ ਚੈਲੰਜ ਸੀਗਾ। ਮੈਂ ਇੱਕ ਇੱਕ ਮੈਨੂਸਕ੍ਰਿਪਟ ਡਿਜੀਟਾਈਜ਼ ਕਰਨ ਲਈ ਸਾਨੂੰ ਤਿੰਨ ਤਿੰਨ ਚਾਰ ਚਾਰ ਵਾਰੀ ਜਾਣਾ ਪੈਂਦਾ ਸੀਗਾ।
ਹੂੰ ਹੂੰ
ਸੋ ਹੌਲੀ ਹੌਲੀ ਜਿਵੇਂ ਜਿਵੇਂ ਅਵੇਅਰਨੈਸ ਵੱਧਦੀ ਗਈ, ਮੀਡੀਆ ਕਰਕੇ ਅਵੇਅਰਨੈਸ ਵੱਧਦੀ ਗਈ, ਉਵੇਂ ਉਵੇਂ ਲੋਕਾਂ ਨੇ ਆਪਣੇ ਆਪ ਅਪਰੋਚ ਕਰਨਾ ਸ਼ੁਰੂ ਕੀਤਾ।
ਹੂੰ
ਮਤਲਬ ਮੇਰਾ ਅੰਦਾਜ਼ਾ ਹੈਗਾ ਅਸੀਂ ਦੋ ਹਜ਼ਾਰ ਅੱਠ ਨੌ ਤੋਂ ਬਾਅਦ ਰੇਅਰਲੀ ਕਿਸੇ ਨੂੰ ਅਪਰੋਚ ਕੀਤਾ ਹੋਵੇਗਾ।
ਅੱਛਾ, ਆਪਣੇ ਆਪ ਵੀ ਲੋਕਾਂ ਨੇ ਹੋਇਆ ਵੀ।
ਹਾਂ, ਤੇ ਸਾਡੇ ਕੋਲ ਅਸੀਂ ਹੁਣ ਤੱਕ ਅੱਠ ਕਰੋੜ ਤੋਂ ਵੱਧ ਪੇਜ ਡਿਜੀਟਾਈਜ਼ ਕਰ ਚੁੱਕੇ ਹਾਂ
ਅੱਠ ਕਰੋੜ ਤੋਂ ਜ਼ਿਆਦਾ,
ਤੇ ਸਾਡੇ ਕੋਲ ਇਸ ਵਕਤ ਜਿੰਨਾ ਕੰਮ ਪੈਂਡਿੰਗ ਪਿਆ ਉਹ ਅਗਲੇ ਵੀਹ ਸਾਲ ਖਤਮ ਨਹੀਂ ਹੋ ਸਕਦਾ।
ਯਾਨੀ ਕਿ ਇੰਨਾ ਮਟੀਰੀਅਲ ਇਕੱਠਾ ਹੋ ਚੁੱਕਿਆ ਹੈ।
ਹਾਂ, ਇੰਨਾ ਕੰਮ ਸਾਡੇ ਕੋਲ ਪੈਂਡਿੰਗ ਪਿਆ ਜਿਹੜੀਆਂ ਚੀਜ਼ਾਂ ਅਸੀਂ ਡਿਜੀਟਾਈਜ਼ ਕਰਨੀਆਂ ਹੈਗੀਆਂ, ਤੇ ਉਹ ਆਪਣੇ ਆਪ ਹੀ ਲੋਕ ਅਪਰੋਚ ਕਰਦੇ ਹੈਗੇ ਆ, ਭਾਵੇਂ ਉਹ ਗਵਰਨਮੈਂਟ ਆਰਕਾਈਵ 'ਚ ਹੋਏ ਜਾਂ ਕਿਤੇ ਵੀ ਹੋਏ, ਤਾਂ ਉਹ ਇੰਨਾ ਇੰਨਾ ਕੰਮ ਹਲੇ ਹੈਗਾ ਕਰਨ ਵਾਲਾ।
ਹੂੰ ਹੂੰ ਇਹਦੇ 'ਚ ਜੇ ਦੇਖੀਏ ਜੀ, ਜਦੋਂ ਗੱਲ ਕਰਦੇ ਹਾਂ ਪੰਜਾਬ ਦੇ ਵਿਰਸੇ ਦੀਆਂ, ਪੁਰਾਣਾ ਜਿਹੜਾ ਜਿਵੇਂ ਇਕੱਠਾ ਪੰਜਾਬ ਸੀ ਜਦੋਂ ਕਹਿ ਦਿੰਦੇ ਹਾਂ, ਚਾਹੇ ਪਾਕਿਸਤਾਨ ਵਾਲਾ ਹੋਵੇ, ਉਦੋਂ ਦੇ ਡਾਕੂਮੈਂਟਸ ਵੀ ਬਹੁਤ ਉਰੇ ਦੇ ਲੋਕਾਂ ਕੋਲ ਹੈਗੇ ਨੇ ਉਦੋਂ ਦੀਆਂ ਚੀਜ਼ਾਂ।
ਉਵੇਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਬਹੁਤੀਆਂ ਪੰਜਾਬ ਸਰਕਾਰ ਕੋਲ ਹੈ।
ਅੱਛਾ ਜੀ।
ਆਮ ਲੋਕਾਂ ਦੇ ਕੋਲ, ਮਤਲਬ ਜੇ ਕਿਸੇ ਕੋਲ ਜੇ ਕਿਤੇ ਹਜ਼ਾਰ ਕਾਗਜ਼ ਵੀ ਪਏ ਹੈਗੇ ਆ, ਤਾਂ ਉਹ ਇੱਕ ਕਾਗਜ਼ ਵੀ ਬੜਾ ਇੰਪੋਰਟੈਂਟ ਹੋ ਸਕਦਾ ਹੈਗਾ।
ਵੈਸੇ ਟਾਵੇਂ ਟਾਵੇਂ ਕਿਸੇ ਕੋਲ ਹੋ ਸਕਦਾ। ਹੂੰ
ਪਰ ਜਿਹੜੀ ਗਿਣਤੀ ਹੈਗੀ ਹੈ ਵੱਡੀ, ਉਹ ਪੰਜਾਬ ਸਰਕਾਰ ਦੇ ਕੋਲ ਹੈ, ਪੰਜਾਬ ਆਰਕਾਈਵਸ ਡਿਪਾਰਟਮੈਂਟ ਦੇ ਕੋਲ ਹੈਗੀਆਂ ਉਹ।
ਹੂੰ
ਉਹਨਾਂ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਦਰਬਾਰ ਰਿਕਾਰਡਸ ਹੈਗੇ ਆ, ਜਿਹੜੀਆਂ ਪਟਿਆਲਾ, ਨਾਭਾ ਇਹ ਰਿਆਸਤਾਂ ਸੀਗੀਆਂ, ਇਹਨਾਂ ਦੇ ਉੱਨੀ ਸੌ ਸੰਤਾਲੀ ਤੋਂ ਪੁਰਾਣੇ ਰਿਕਾਰਡ ਹੈਗੇ ਆ।
ਹੂੰ
ਜਿਹੜੀਆਂ ਬ੍ਰਿਟਿਸ਼ ਗਵਰਨਮੈਂਟ ਦੀਆਂ ਫਾਈਲ ਸੀਗੀਆਂ ਵੇਰੀਅਸ ਸਬਜੈਕਟਸ ਦੇ ਉੱਪਰ, ਉਹ ਪੰਜਾਬ ਗਵਰਨਮੈਂਟ ਕੋਲ ਹੈਗੀਆਂ, ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੀਆਂ ਤੇ ਸਾਰੀਆਂ ਹੈ ਹੀ ਹੈ ਪੰਜਾਬ ਸਰਕਾਰ ਕੋਲ।
ਹੂੰ ਹੂੰ
ਤੇ ਜਿਹੜਾ ਵੱਡਾ ਚੰਕ ਹੈਗਾ, ਉਹ ਪੰਜਾਬ ਗਵਰਨਮੈਂਟ ਕੋਲ ਹੈ ਇਹਨਾਂ ਵਿਸ਼ਿਆਂ ਬਾਰੇ।
ਹੂੰ।
ਪ੍ਰਾਈਵੇਟ ਹੱਥਾਂ ਵਿੱਚ ਵੀ ਬੜਾ ਕੁਝ ਹੈਗਾ।
ਪਰ ਇਹਦੇ 'ਚ ਹੁਣ ਦੇਖੀਏ ਤੁਹਾਡੇ ਆਪਦੇ ਲਈ ਕੋਈ ਅਚੰਭੇ ਵਾਲੀਆਂ ਚੀਜ਼ਾਂ ਆਈਆਂ ਇਸ ਪੂਰੇ ਪ੍ਰੋਜੈਕਟ 'ਚ ਵੀ ਆਹ ਚੀਜ਼ ਬੜੀ ਖਾਸ ਆ, ਇਹਦੀ ਗੱਲ ਹੀ ਹੁੰਦੀ ਦੇਖੀ ਗਈ, ਅੱਜ ਤੁਹਾਨੂੰ ਦੇਖਣ ਨੂੰ ਮਿਲੀ ਜਾਂ ਉਹਨੂੰ ਡਿਜੀਟਲਾਈਜ਼ ਕਰਨ ਦਾ ਮੌਕਾ ਮਿਲਿਆ, ਜਾਂ ਕੋਈ ਡਾਕੂਮੈਂਟ ਜਾਂ ਫੋਟੋਆਂ?
ਦੇਖੋ, ਅਸੀਂ ਪੰਜਾਬ ਸਟੇਟ ਆਰਕਾਈਵਸ ਨੂੰ ਡਿਜੀਟਾਈਜ਼ ਕੀਤਾ ਹੈਗਾ, ਹਾਲੇ ਵੀ ਕਰ ਰਹੇ ਹੈਗੇ ਆ। ਉੱਥੇ ਅਸੀਂ ਜਦੋਂ ਉੱਥੇ ਉਹਨਾਂ ਨੂੰ ਬਸਤਿਆਂ 'ਚ ਬੰਨ੍ਹ ਕੇ ਰੱਖੇ ਹੋਏ ਆ।
ਅੱਛਾ ਜੀ।
ਪੁਰਾਣਾ ਤਰੀਕਾ ਉਹ ਸੀਗਾ ਕਿ ਵੱਡਾ ਕੱਪੜਾ ਲੈ ਕੇ ਉਹਦੇ 'ਚ ਫਾਈਲਾਂ ਦਾ ਦੱਥਾ ਰੱਖ ਦਿਓ ਤੇ ਫਿਰ ਚਾਰ ਗੱਠਾਂ ਮਾਰ ਕੇ ਉਹਨੂੰ ਗਠੜੀ ਬੰਨ੍ਹ ਦਿਓ।
ਉਹ ਤੋਂ ਬਣ ਰਹੀਆਂ, ਗਠੜੀ ਬਣ ਰਹੀ ਉਹਦੀ।
ਤੇ ਬੜੀਆਂ ਪੰਡਾਂ ਉਵੇਂ ਦੀਆਂ ਹੈਗੀਆਂ, ਬੜੀਆਂ ਗਠੜੀਆਂ ਉਵੇਂ ਦੀਆਂ ਜਿਨ੍ਹਾਂ ਦੇ ਉੱਪਰ ਸੀਲ ਲੱਗੀ ਹੁੰਦੀ ਹੈਗੀ ਹੈ, ਤੇ ਉਹ ਸੀਲ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਲੱਗੀ ਹੋਣੀ, ਵੀਹ ਸਾਲ, ਪੱਚੀ ਸਾਲ ਕਿ ਪੰਜਾਹ ਸਾਲ ਪਹਿਲਾਂ।
ਅੱਛਾ। ਹੂੰ
ਤੇ ਉਹ ਸੀਲ ਅਸੀਂ ਖੋਲ੍ਹਦੇ ਹੈਗੇ ਹਾਂ ਡਿਜੀਟਾਈਜ਼ ਕਰਨ ਵਾਸਤੇ।
ਹੂੰ।
ਸੋ ਇੰਨੇ ਇੰਨਾ ਸਮਾਂ ਉਹ ਰਿਕਾਰਡ ਦੇਖੇ ਹੀ ਨਹੀਂ ਗਏ ਹੈਗੇ। ਤੇ ਅਸੀਂ ਤੇ ਜੇ ਹਰ ਰੋਜ਼ ਪੰਜਾਹ ਹਜ਼ਾਰ ਪੇਜ ਡਿਜੀਟਾਈਜ਼ ਕਰ ਰਹੇ ਹਾਂ ਨਾ, ਤੇ ਸਾਡੇ ਲਈ ਤੇ ਉਹ ਸਾਰੇ ਹੀ ਨਵੇਂ ਹੈਗੇ ਆ।
ਵੀ ਕੀ ਆ ਉਹਦੇ 'ਚ? ਉਹਨਾਂ 'ਚ ਹੈ ਕੀ ਆ, ਮਾਲ ਰਿਕਾਰਡ ਹੈ ਜਾਂ ਵੈਸੇ ਉਹ ਟਾਈਮ ਦੀ?
ਮਾਲ ਰਿਕਾਰਡ ਨਹੀਂ ਹੈਗਾ ਉਹ, ਉਹ ਜੋ ਵੀ ਗਤੀਵਿਧੀਆਂ ਚੱਲ ਰਹੀਆਂ ਸਰਕਾਰ ਨੂੰ ਲੈ ਕੇ ਉਹ ਹੈਗੀਆਂ। ਉਹ ਮਾਲ ਰਿਕਾਰਡ ਨਹੀਂ ਹੈਗਾ, ਰੈਵਨਿਊ ਰਿਕਾਰਡ ਜਲੰਧਰ ਪਿਆ ਹੈਗਾ।
ਅੱਛਾ ਜੀ।
ਇਹ ਜਿਹੜੀਆਂ ਰੋਜ਼ਮਰਰਾ ਦੀਆਂ ਜਿਵੇਂ ਹੋਮ ਡਿਪਾਰਟਮੈਂਟ ਦੀਆਂ ਫਾਈਲਸ ਹੁੰਦੀਆਂ ਹੈਗੀਆਂ, ਉਹਦੀ ਚਿੱਠੀ ਪੱਤਰ ਹੁੰਦੀ ਹੈਗੀ ਹੈ, ਉਹ ਹੁੰਦਾ ਹੈਗਾ, ਜਾਂ ਸਰਕਾਰ ਚੱਲ ਕਿਵੇਂ ਰਹੀ ਹੈਗੀ ਹੈ, ਹਨਾ, ਕੀ ਐਕਟੀਵਿਟੀਜ਼ ਹੋ ਰਹੀਆਂ ਸਟੇਟ ਦੇ ਵਿੱਚ, ਉਹ ਐਕਟੀਵਿਟੀਜ਼ ਹੈਗੀਆਂ ਸਰ।
ਉਹਦੀ ਚਿੱਠੀ ਪੱਤਰ ਹੈਗਾ, ਹੂੰ ਹੂੰ। ਹੁਣ ਜਦੋਂ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਤਾਂ ਜਿਵੇਂ ਕਹਿੰਦੀ ਇੱਕ ਉਹ ਖਜ਼ਾਨਾ ਹੈ ਜਿਹਦਾ ਉਹਦੀ ਅਹਿਮੀਅਤ ਉਹੀ ਸਮਝਦਾ ਜਿਹਨੂੰ ਪਤਾ ਉਹਦੇ ਬਾਰੇ ਵੀ ਇਹ ਕਿੱਡੀ ਵੱਡੀ ਖਾਸ ਤੌਰ ਤੇ ਹੈ।
ਹਾਂਜੀ
ਅੱਜ ਜਦੋਂ ਐਗਜ਼ੀਬਿਸ਼ਨ ਦੇ ਵਿੱਚ ਬੱਚੇ ਦੇਖਣ ਆਉਂਦੇ ਨੇ, ਉਹਨਾਂ ਵਾਸਤੇ ਤਾਂ ਕਹਿ ਸਕਦੇ ਹਾਂ ਵੀ ਆਮ ਜਿਹੜੀਆਂ ਇਹ ਪੁਰਾਣੀਆਂ ਫੋਟੋਜ਼ ਨੇਗੀਆਂ, ਚੀਜ਼ਾਂ ਸਾਂਭੀਆਂ ਹੋਈਆਂ ਨੇ, ਬੜੀ ਅਚੰਭੇ ਵਾਲੀਆਂ ਰਹਿੰਦੀਆਂ ਹੋਣੀਆਂ। ਬੱਚੇ ਜਦੋਂ ਦੇਖਦੇ ਨੇ ਇਹਨਾਂ ਨੂੰ ਵੀ ਇਹ ਇਸ ਤਰ੍ਹਾਂ ਦਾ ਸੀ ਸਾਡਾ ਪੁਰਾਣਾ ਪੰਜਾਬ, ਜਾਂ ਪੰਜਾਬ 'ਚ ਉਸ ਸਮੇਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ ਬਿਲਕੁਲ। ਮਤਲਬ ਮੈਂ ਮੇਰੇ ਦੋਸਤ ਆਏ ਹੋਏ ਸੀਗੇ ਹੁਣੇ, ਮੈਂ ਉਹਨਾਂ ਨਾਲ ਇਹੀ ਗੱਲ ਕਰ ਰਿਹਾ ਸੀ ਕਿ ਆਫਿਸ ਵਿੱਚ, ਕਿਉਂਕਿ ਅਸੀਂ ਤੇ ਇਹ ਚੀਜ਼ਾਂ ਰੋਜ਼ ਦੇਖਦੇ ਹਾਂ, ਅਸੀਂ ਤੇ ਹੁਣ ਤੱਕ ਇੰਨੀਆਂ ਇੰਨਾ ਕੁਝ ਅਸੀਂ ਦੇਖ ਚੁੱਕੇ ਹਾਂ ਪਿਛਲੇ ਵੀਹ ਇੱਕੀ ਸਾਲਾਂ ਵਿੱਚ, ਤਾਂ ਇਹਨਾਂ ਚੋਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਲਈ ਕਾਮਨ ਹੋ ਜਾਂਦੀਆਂ ਹੈਗੀਆਂ।
ਦੇਖ ਰਹੇ ਹੋ। ਹੂੰ ਹੂੰ
ਪਰ ਜਦੋਂ ਅਸੀਂ ਉਹਨਾਂ ਨੂੰ ਜਦੋਂ ਬੱਚੇ ਦੇਖਦੇ ਹੈਗੇ, ਅਗਲੀ ਜਨਰੇਸ਼ਨ ਜਿਨ੍ਹਾਂ ਲਈ ਆਪਾਂ ਲਾਈ ਹੈ, ਤਾਂ ਉਹਨਾਂ ਲਈ ਤੇ ਹਰ ਇੱਕ ਤਸਵੀਰ ਨਵੀਂ ਹੈਗੀ ਹੈ, ਉਹਨਾਂ ਨੇ ਪਹਿਲਾਂ ਨਹੀਂ ਦੇਖੀਆਂ ਹੋਈਆਂ।
ਹੂੰ। ਇਹਦੀ ਆਥੈਂਟੀਕੇਸ਼ਨ ਵੀ ਤੁਸੀਂ ਨਾਲ ਨਾਲ ਉਹ ਕਰਦੇ ਹੋ ਕਿ ਹਾਂ ਇਹ ਐਕਚੁਅਲ ਚ ਉਹੀ ਉਸੇ ਤਰ੍ਹਾਂ ਦੇ ਨਾਲ ਦਿਖੇ, ਉਸੇ ਤਰ੍ਹਾਂ ਦੇ ਨਾਲ ਇਹਦਾ ਜਿਹੜਾ ਅ, ਜਿੱਖ ਓਰੀਜਨਲ ਪੇਪਰ ਤੇ ਆ, ਉਸੇ ਤਰ੍ਹਾਂ ਦੇ ਨਾਲ ਇਹ ਡਿਜੀਟਲ ਵੀ ਹੋਵੇ?
ਹਾਂਜੀ, ਉਹ ਸਾਡੀ ਕੋਸ਼ਿਸ਼ ਹੁੰਦੀ ਹੈਗੀ ਹੈ। ਇੱਕ ਤੇ ਅਸੀਂ ਜਿਹੜਾ ਸੋਰਸ ਹੈ ਜਿੱਥੋਂ ਅਸੀਂ ਡਿਜੀਟਾਈਜ਼ ਕਰ ਰਹੇ ਹਾਂ, ਉਹ ਆਥੈਂਟਿਕ ਹੋਣਾ ਚਾਹੀਦਾ ਹੈਗਾ।
ਹੂੰ
ਦੂਸਰਾ, ਜਦੋਂ ਅਸੀਂ ਉਹਨੂੰ ਰੀਪਰੋਡਿਊਸ ਕਰ ਰਹੇ ਹਾਂ ਤਾਂ ਉਹ ਓਰੀਜਨਲ ਕਲਰਸ ਦੇ ਵਿੱਚ ਦਿਖਣੀ ਚਾਹੀਦੀ ਹੈ। ਜਿਹੜਾ ਸਾਡਾ ਸਾਰਾ ਪ੍ਰੋਜੈਕਟ ਹੀ ਹੈਗਾ, ਅਸ ਮੈਂ ਜਿਵੇਂ ਅੱਸੀ ਮਿਲੀਅਨ ਪੇਜ ਆਪਾਂ ਡਿਜੀਟਾਈਜ਼ ਕਰ ਚੁੱਕੇ ਹਾਂ ਉਹਦੀ ਗੱਲ ਕਰ ਰਹੇ ਹਾਂ, ਤਾਂ ਉਹ ਸਾਨੂੰ ਸਾਡੇ ਲਈ ਹਰ ਇੱਕ ਪੇਜ ਕੀਮਤੀ ਹੈਗਾ।
ਹੂੰ
ਸੋ ਜਦੋਂ ਅਸੀਂ ਡਿਜੀਟਾਈਜ਼ ਕਰਦੇ ਹਾਂ ਤਾਂ ਉਹਦੀ ਜਿਹੜੀ ਪਹਿਲਾ ਬੈਕਅਪ ਹੈਗਾ ਉਹ ਓਰੀਜਨਲ ਫਾਈਲਸ ਦਾ ਹੁੰਦਾ, ਜਿਹੜੀਆਂ ਓਰੀਜਨਲ ਸਕੈਨ ਕੀਤੀਆਂ ਗਈਆਂ। ਬਾਕੀ ਜਿਹੜੀ ਆਪਟੀਮਾਈਜੇਸ਼ਨ ਹੈਗੀ ਹੈ ਉਹ ਅਗਲੀਆਂ ਉਹ ਅਲੱਗ ਤੋਂ ਹੁੰਦੀ ਹੈਗੀ ਹੈ।
ਉਹ ਅਲੱਗ ਤੋਂ। ਚਲੋ, ਬਹੁਤ ਬਹੁਤ ਧੰਨਵਾਦ, ਅ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਕਿਉਂਕਿ ਤੁਹਾਡੇ ਕੋਲ ਵੀ ਮੈਨੂੰ ਲੱਗਦਾ ਵੀ ਇੰਨਾ ਕੁ ਖਜ਼ਾਨਾ, ਜਿੰਨੀਆਂ ਮੈਂ ਗੱਲਾਂ ਕਰੀਆਂ ਵਾ, ਨਵੀਆਂ ਨਵੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇਗੀਆਂ, ਤੇ ਤੁਹਾਡੀ ਤਾਂ ਆਪਣੀ ਵੀ ਇੱਕ ਮੈਮਰੀ ਅਲੱਗ ਤੋਂ ਕ੍ਰੀਏਟ ਹੋ ਗਈ ਹੋਣੀ ਹੈ।
ਹਾਂਜੀ ਹਾਂਜੀ, ਉਹ ਤਾਂ ਅਸੀਂ ਬਿਲਕੁਲ ਜੀ, ਸਾਡੀ ਮੈਮਰੀ ਰਹਿ ਹੀ ਗਈ ਹੈਗੀ ਹੈ। ਕਿਸੇ ਨੂੰ ਹਫਤਾ ਪਹਿਲੇ ਵੀ ਮਿਲੇ ਹੋਈ ਹੈ ਤੇ ਹਫਤੇ ਬਾਅਦ ਅਸੀਂ ਪਛਾਣਨਾ ਔਖਾ ਹੋ ਜਾਂਦਾ ਬੜੀ ਵਾਰੀ।
ਚਲੋ, ਬਹੁਤ ਬਹੁਤ ਧੰਨਵਾਦ, ਕਿਉਂਕਿ ਜ਼ਿੰਮੇਵਾਰੀ ਬਹੁਤ ਇਹ ਵੱਡੀ ਹੈ, ਜ਼ਿੰਮੇਵਾਰੀ ਹੈ, ਕਿਉਂਕਿ ਜਦੋਂ ਇੰਨਾ ਵੱਡਾ ਅ, ਤੁਸੀਂ ਹਿਸਟਰੀ ਸਾਂਭ ਕੇ ਰੱਖਣੀ ਹੈ ਤੇ ਉਹਨੂੰ ਅੱਗੇ ਡਿਲੀਵਰ ਕਰਨਾ ਹੈ, ਤੇ ਉਹਦੀ ਇੱਕ ਐਕੂਰੇਸੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਕਿ ਜੇ ਜੇ ਹੁਣ ਤੁਸੀਂ ਆਹੀ ਫੋਟੋ ਦੀ ਗੱਲ ਕਰ ਲਓ ਤਾਂ ਇਹ ਅ, ਮੁਲਤਾਨ ਦੀ ਤਸਵੀਰ ਹੈ, ਇਹ ਅ, ਪੂਰਾ ਨਕਸ਼ਾ ਹੈ। ਇਹਨੂੰ ਜਦੋਂ ਤੁਸੀਂ ਐਕਚੁਅਲ ਪੇਪਰ 'ਚ ਦੇਖਦੇ ਹੋ, ਉਦੋਂ ਬਾਅਦ ਫਿਰ ਜਦੋਂ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਇਹਨੂੰ ਡਿਜੀਟਲ ਇੱਕ ਪਲੇਟਫਾਰਮ ਦੇ ਤੌਰ ਦੇ ਉੱਤੇ, ਡਿਜੀਟਲ ਪ੍ਰਿੰਟ ਦੇ ਤੌਰ ਦੇ ਉੱਤੇ, ਇਹਦੀ ਐਕੂਰੇਸੀ ਬਣੀ ਰਹੇ, ਇਹੀ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੈ। ਤੇ ਜਿਵੇਂ ਕਹਿੰਦੇ ਨੇ ਹੁੰਦੇ ਪੰਜਾਬੀ 'ਚ, ਇਹੀ ਇੱਕ ਕਲਾਕਾਰੀ ਹੈ ਕਿ ਆਉਂਦੇ ਪੁਸ਼ਤਾਂ ਨੇ ਜਿਹੜੀਆਂ ਉਹ ਯਾਦ ਰੱਖਣ ਇਹਨੂੰ, ਉਹ ਸਮਝਣ, ਉਹਨਾਂ ਨੂੰ ਦਿਖੇ ਇਹ ਚੀਜ਼। ਇਹ ਕੋਸ਼ਿਸ਼ ਦੇ ਵਿੱਚ ਸਰਦਾਰ ਸਾਹਿਬ ਲੱਗੇ ਹੋਏ ਨੇ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।